ਮੈਂ ਕੁਲਵੰਤ ਸਿੰਘ ਸੈਣੀ, ਪ੍ਰਧਾਨ ਸੈਣੀ ਜਾਗ੍ਰਿਤੀ ਮੰਚ ਪੰਜਾਬ, ਸਰਪ੍ਰਸਤ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ, ਸਾਰੇ ਸੈਣੀ ਬਰਾਦਰੀ ਭਾਈਚਾਰਾ, ਟੋਟਲ ਪੰਜਾਬ ਦੇ ਸਾਰੇ ਮੁਲਾਜ਼ਮ ਔਰ ਵੱਖ-ਵੱਖ ਦੇਸ਼ ਵਿਦੇਸ਼ ਰਹਿੰਦੇ ਸਾਰੇ ਜਿੰਨੇ ਵੀ ਸਾਡੇ ਲੋਕ ਰਹਿੰਦੇ ਨੇ, ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਵਧਾਈਆਂ ਔਰ ਬੇਨਤੀ ਕਰਦਾ ਕਿ ਜਿਹੜੀ ਦੀਵਾਲੀ ਆ, ਉਹ ਪਟਾਕੇ ਰਹਿਤ, ਧੂੰਆਂ ਰਹਿਤ ਮਨਾਓ। ਜਿਹੜੇ ਪੈਸੇ ਅਸੀਂ ਉਹ ਖਰਚਣੇ ਨੇ, ਉਹ ਪੈਸੇ ਅਸੀਂ ਗਰੀਬਾਂ ਦੇ, ਲਾਚਾਰਾਂ ਦੇ ਜਾਂ ਹੜ੍ਹ ਪੀੜਤਾਂ ਦੇ ਉੱਤੇ ਖਰਚ ਕੇ ਉਹਨਾਂ ਨੂੰ ਉਹਦਾ ਫਾਇਦਾ ਦਈਏ। ਦੂਸਰੀ ਗੱਲ ਮੈਂ ਇਹਦੇ ਨਾਲ ਇੱਕ ਜ਼ਰੂਰ ਕਹਿਣੀ ਚਾਹੁੰਦਾ ਕਿ ਇਸ ਦੇਸ਼ ਦੇ ਵਿੱਚ ਸਰਕਾਰਾਂ ਨਾਂ ਦੀਆਂ ਕੋਈ ਚੀਜ਼ਾਂ ਨਹੀਂ ਹਨ, ਕਿਉਂਕਿ ਖੰਡ ਪਲਾਸਟਿਕ ਦੀ, ਚਾਵਲ ਪਲਾਸਟਿਕ ਦੇ, ਜਿਹੜੇ ਵੀ ਸਬਜ਼ੀ ਸਾਰੀ ਟੀਕੇ ਵਾਲੀ, ਫਰੂਟ ਟੀਕੇ ਵਾਲਾ ਔਰ ਹਰ ਚੀਜ਼ ਖਾਣ ਵਾਲੀ, ਦਹੀਂ ਦੋ ਨੰਬਰ ਦਾ, ਦੁੱਧ ਦੋ ਨੰਬਰ ਦਾ, ਪਨੀਰ ਦੋ ਨੰਬਰ ਦਾ। ਉਹ ਕੋਈ ਵੀ ਚੀਜ਼ ਐਸੀ ਨਹੀਂ ਖਾਣ ਵਾਲੀ ਜਿਹੜੀ ਆਪਾਂ ਖਾ ਸਕੀਏ, ਜਿਹਨਾਂ ਅਸੀਂ ਬਚ ਸਕੀਏ। ਮੈਂ ਇਹੀ ਇਸ ਦੀਵਾਲੀ ਦੇ ਉੱਤੇ ਜਿਹੜੇ ਲੋਕ ਇਹ ਕੰਮ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਪਲੀਜ਼, ਇਨਸਾਨ ਹੈ, ਇਨਸਾਨ ਨੇ ਚੀਜ਼ ਖਾਣੀ ਆ, ਕੋਈ ਵਧੀਆ ਚੀਜ਼ ਖਿਲਾਓ ਤਾਂ ਜੋ ਇਨਸਾਨ ਜਿਹੜਾ ਉਹ ਜ਼ਿੰਦਗੀ ਆਪਣੀ ਜੀਵੇ ਔਰ ਵਧੀਆ ਕੰਮ ਕਰ ਸਕੇ ਔਰ ਤੁਹਾਨੂੰ ਜਿਨ੍ਹਾਂ ਨੇ ਚੀਜ਼ਾਂ ਬਣਾਉਣੀਆਂ, ਉਹਨਾਂ ਨੂੰ ਵੀ ਦੁਆਵਾਂ ਦੇ ਸਕੇ। ਸਰਕਾਰ ਜੇ ਕੋਈ ਹੋਵੇ, ਇਹਨਾਂ ਚੀਜ਼ਾਂ ਤੇ ਪਾਬੰਦੀ ਲਾਵੇ, ਲੇਕਿਨ ਸਰਕਾਰ ਸਿਰਫ ਵੋਟਾਂ ਲੈਣ ਲਈ ਜਿੱਥੇ ਵੋਟਾਂ ਹੁੰਦੀਆਂ ਉੱਥੇ ਕਰੋੜਾਂ ਰੁਪਏ ਖਰਚਦੀ, ਗਰੀਬਾਂ ਲਈ ਕੁਝ ਨਹੀਂ ਦੇ ਰਹੀ। ਮੈਂ ਫਿਰ ਅੰਤ ਵਿੱਚ ਗਰੀਬ ਜੋ ਦੀਵਾਲੀ ਹੈ, ਇਹਦੇ ਸ਼ੁਭ ਮੌਕੇ ਤੇ ਸਾਰਿਆਂ ਨੂੰ ਵਧਾਈ ਦਿੰਦਾ ਔਰ ਬੰਦੀ ਛੋੜ ਦਿਵਸ ਹੈ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬਵੰਜਾ ਰਾਜੇ ਛੁਡਵਾਏ ਸੀ, ਆਪਣੇ ਨਾਲ ਲੈ ਕੇ ਆਏ ਸੀ, ਉਸ ਦਿਨ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਿਸ਼ਵਕਰਮਾ ਡੇ, ਜਿਹਦੇ ਕਰਕੇ ਇਹ ਸਾਰਾ ਕੁਝ ਚੱਲਦਾ ਜਾਂ ਆਪਣੇ ਸਾਰੇ ਕੰਮ ਚੱਲਦੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਔਰ ਰਹਿੰਦੀ ਸਾਰੀ ਦੁਨੀਆ ਕਾਇਨਾਤ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।